ਕੇਂਦਰ ਸਰਕਾਰ ਵੱਲੋਂ ਲਿਆਂਦੇ ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ ਲਗਾਤਾਰ ਪੂਰੇ ਹੀ ਦੇਸ਼ ਦੇ ਵਿੱਚ ਟਰੱਕ ਡਰਾਈਵਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਕਈ ਥਾਵਾਂ ਤੇ ਚੱਕੇ ਜਾਮ ਵੀ ਕੀਤੇ ਗਏ ਸੀ ਅਤੇ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਵੀ ਕੀਤੀ ਗਈ ਸੀ, ਜਿਸ ਦੇ ਚੱਲਦੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਇਹਨਾਂ ਕਾਨੂੰਨਾਂ ਨੂੰ ਵਾਪਸ ਲਿਆ ਜਾਵੇ, ਕਿਉਂਕਿ ਇਸ ਵਿੱਚ ਜੇਕਰ ਟਰੱਕ ਡਰਾਈਵਰ ਐਕਸੀਡੈਂਟ ਕਰਦਾ ਹੈ ਤਾਂ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਸ ਨੂੰ 10 ਸਾਲ ਦੀ ਸਜ਼ਾ ਅਤੇ ਨਾਲ 7 ਲੱਖ ਰੁਪਇਆ ਜੁਰਮਾਨੇ ਦੀ ਗੱਲ ਕਹੀ ਗਈ ਸੀ, ਜਿਸ ਕਾਰਨ ਟਰੱਕ ਆਪਰੇਟਰ ਦਾ ਕਹਿਣਾ ਹੈ ਕਿ ਇੱਕ ਟਰੱਕ ਡਰਾਈਵਰ ਇਹ 7 ਲੱਖ ਰੁਪਇਆ ਕਿੱਥੋਂ ਦੇਵੇਗਾ। ਫਿਲਹਾਲ ਇਸ ਰੋਸ ਦਾ ਸੇਕ ਜਿਹੜਾ ਹੈਗਾ ਪੰਜਾਬ ਵਿੱਚ ਵੀ ਪਹੁੰਚ ਚੁੱਕਿਆ ਹੈ ਅਤੇ ਪੰਜਾਬ ਵਿੱਚ ਵੀ ਟਰੱਕ ਆਪਰੇਟਰਾਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ। ਉੱਥੇ ਹੀ ਅੱਜ PRTC ਦੇ ਮੁਲਾਜ਼ਮਾਂ ਵੱਲੋਂ ਫਰੀਦਕੋਟ ਦੇ ਡਿਪੂ ਦੇ ਬਾਹਰ ਗੇਟ ਰੈਲੀ ਕਰਕੇ ਕੇਂਦਰ ਸਰਕਾਰ ਖਿਲਾਫ ਆਪਣੀ ਭੜਾਸ ਕੱਢੀ। ਉਹਨਾਂ ਦਾ ਕਹਿਣਾ ਹੈ ਕਿ ਇਹ ਕਾਨੂੰਨ ਲਗਾਤਾਰ ਕਾਲੇ ਕਾਨੂੰਨ ਲਿਆਂਦੇ ਜਾ ਰਹੇ ਨੇ। ਇਸ ਤੋਂ ਪਹਿਲਾਂ ਵੀ ਕਿਸਾਨੀ ਬਿੱਲ ਲਿਆਂਦਾ ਗਿਆ ਸੀ ਅਤੇ ਹੁਣ ਫੇਰ ਡਰਾਈਵਰਾਂ ਦੇ ਖਿਲਾਫ ਇਹ ਕਾਨੂੰਨ ਲਿਆਂਦਾ ਗਿਆ ਹੈ, ਜਿਸ ਦਾ ਕਿ ਉਹ ਵਿਰੋਧ ਕਰਦੇ ਹਨ ਅਤੇ ਉਹਨਾਂ ਦੀ ਪੂਰੀ ਹਮਾਇਤ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਵੱਡਾ ਐਕਸ਼ਨ ਲਿਆ ਜਾਂਦਾ ਤਾਂ ਉਹ ਜਥੇਬੰਦੀਆਂ ਦਾ ਸਾਥ ਦੇਣਗੇ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਫਰੀਦਕੋਟ ਡਿਪੂ ਦੇ ਆਗੂਆਂ ਨੇ।
ਤਾਂ ਜਿਹੜੀ ਗੇਟ ਰੈਲੀ ਦਾ ਜਿਵੇਂ ਸਾਰੇ ਸਮੂਹ ਡਰਾਈਵਰ ਭਾਈਚਾਰੇ ਵੱਲੋਂ ਸਟੀਅਰਿੰਗ ਛੱਡੋ ਹੜਤਾਲ ਕੀਤੀ ਹੈ, PRTC ਸਮੂਹ ਜਥੇਬੰਦੀਆਂ ਵੱਲੋਂ ਇਸ ਹੜਤਾਲ ਦੀ ਹਮਾਇਤ ਕੀਤੀ ਜਾਂਦੀ ਹੈ, ਕਿਉਂਕਿ ਜਿਹੜੇ ਸੈਂਟਰ ਸਰਕਾਰ ਜਦੋਂ ਦੀ ਮੋਦੀ ਸਰਕਾਰ ਆਈ ਸੱਤਾ 'ਚ, ਇਹਦੇ ਕਦੀ ਨੋਟਬੰਦੀ, ਕਦੀ ਕਾਲੇ ਕਾਨੂੰਨ ਲਿਆਉਣੇ ਕਿਸਾਨਾਂ ਪ੍ਰਤੀ, ਜਿਵੇਂ ਹੁਣ ਪਿਛਲੇ ਦਿਨਾਂ 'ਚ ਇਹਨਾਂ ਨੇ ਡਰਾਈਵਰਾਂ ਪ੍ਰਤੀ ਜਿਹੜੇ ਕਾਲੇ ਕਾਨੂੰਨ ਲਿਆਂਦੇ ਕਿ ਜਦੋਂ ਕੋਈ ਐਕਸੀਡੈਂਟ ਹੁੰਦਾ ਤੇ ਇਹਨਾਂ ਡਰਾਈਵਰ ਨੂੰ ਪਹਿਲਾਂ ਹੀ ਦੋਸ਼ੀ ਮੰਨ ਕੇ 10 ਸਾਲ ਦੀ ਸਜ਼ਾ, 7 ਲੱਖ ਤੋਂ ਉੱਪਰ ਜੁਰਮਾਨਾ ਪਾਉਂਦੇ। ਉਹਦੇ ਕਰਕੇ ਜਿਵੇਂ ਹੀ ਸਮੂਹ ਭਾਈਚਾਰੇ ਵੱਲੋਂ, ਡਰਾਈਵਰ ਭਾਈਚਾਰੇ ਵੱਲੋਂ ਸਟੀਅਰਿੰਗ ਛੱਡੋ ਹੜਤਾਲ ਕੀਤੀ ਗਈ ਸੀ ਤੇ PRTC ਦੇ ਸਮੂਹ ਜਥੇਬੰਦੀਆਂ ਵੱਲੋਂ ਅੱਜ ਉਸ ਹੜਤਾਲ ਦੀ ਹਮਾਇਤ ਕਰਦੇ ਅੱਜ ਗੇਟ ਰੈਲੀ ਕੀਤੀ ਗਈ ਹੈ। ਤੇ ਜਿਵੇਂ ਹੀ ਅੱਗੇ ਆਉਣ ਵਾਲੇ ਦਿਨਾਂ 'ਚ ਜੋ ਵੀ ਤਿੱਖੇ ਸੰਘਰਸ਼ ਕਰਨੇ ਪਏ, ਉਹ ਜਥੇਬੰਦੀ ਸਮੂਹ PRTC ਦੀਆਂ ਜਥੇਬੰਦੀਆਂ ਤਿੱਖੇ ਸੰਘਰਸ਼ ਕਰਕੇ ਸੈਂਟਰ ਸਰਕਾਰ ਦੇ ਵਿਰੁੱਧ ਆਪਦਾ ਜੋ ਪ੍ਰਦਰਸ਼ਨ ਹੋਊਗਾ ਉਹ ਕੀਤਾ ਜਾਊਗਾ।
ਅੱਜ ਕੱਲ੍ਹ ਦੀ ਗੇਟ ਰੈਲੀ ਕੀਤੀ ਗਈ ਤੁਹਾਡੇ ਵੱਲੋਂ?
ਅੱਜ ਗੇਟ ਰੈਲੀ ਅਸੀਂ ਕਰਕੇ ਸਮੂਹ PRTC ਜਿੰਨੇ ਵੀ ਜਥੇਬੰਦੀਆਂ PRTC ਦੇ ਕੰਮ ਕਰਦੀਆਂ, ਉਹਨਾਂ ਆਪਣਾ ਹਮਾਇਤ ਕੀਤੀ ਹੈ। ਜੇ ਸਟੀਅਰਿੰਗ ਛੱਡੋ ਜਿਹੜੀ ਹੜਤਾਲ ਉਹਦੀ ਹਮਾਇਤ ਕਰਕੇ ਇਹ ਐਲਾਨ ਕੀਤਾ ਕਿ ਇਹ ਸਾਡੀ ਇਹਨਾਂ ਨੂੰ ਆਪਦੀ ਪੂਰੀ ਭਰਪੂਰ ਸਾਡੀ ਹਮਾਇਤ ਹੈ ਜੀ।
ਜਿਹੜਾ ਸਾਡੀ ਸਟ੍ਰਾਈਕ ਦਾ ਮੁੱਖ ਮਕਸਦ, ਜਿਹੜਾ ਮੋਦੀ ਸਰਕਾਰ ਪਿਛਲੇ ਦਿਨੀ ਕਾਨੂੰਨ ਲੈ ਕੇ ਆਈ ਸੀ, ਜਿਹੜਾ 1 ਜਨਵਰੀ 2024 ਤੋਂ ਲਾਗੂ ਕੀਤਾ ਹਿੱਟ ਐਂਡ ਰਨ ਕਾਨੂੰਨ, ਯਾਨੀ ਕਿ ਡਰਾਈਵਰ ਜਿਹੜਾ ਐਕਸੀਡੈਂਟ ਕਰਕੇ ਭੱਜਦਾ ਉਹਨੂੰ 10 ਸਾਲ ਦੀ ਕੈਦ ਤੇ ਨਾਲ 7 ਲੱਖ ਰੁਪਏ ਜੁਰਮਾਨਾ। ਇੱਕ ਡਰਾਈਵਰ ਦੱਸੋ 7 ਲੱਖ ਰੁਪਏ ਜੁਰਮਾਨਾ ਕਿਵੇਂ ਭਰ ਸਕਦਾ ਹੈ? ਯਾਨੀ ਕਿ ਇੱਕ ਡਰਾਈਵਰ ਨੂੰ ਪਹਿਲਾਂ ਹੀ ਦੋਸ਼ੀ ਮੰਨ ਲਿਆ ਗਿਆ ਵੀ ਡਰਾਈਵਰ ਜਦੋਂ ਐਕਸੀਡੈਂਟ ਕਰਕੇ ਕਿਉਂ ਭੱਜਦਾ ਹੈ? ਉਹਦੀ ਵਜ੍ਹਾ ਨਹੀਂ ਇਹਨਾਂ ਦੇਖੀ ਵੀ ਡਰਾਈਵਰ ਐਕਸੀਡੈਂਟ ਕਰਕੇ ਭੱਜ ਗਿਆ ਜੀ, ਉਹਨੂੰ 10 ਸਾਲ ਦੀ ਸਜ਼ਾ, 7 ਲੱਖ ਜੁਰਮਾਨਾ।
ਇਸ ਕਾਨੂੰਨ ਦਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਪਿਛਲੇ ਦਿਨ ਮੋਦੀ ਜੀ ਸਰਕਾਰ ਜਦੋਂ ਹੀ ਸੱਤਾ 'ਚ ਆਈ ਹੈ, ਇਹ ਕਾਲੇ ਕਾਨੂੰਨ ਲੈ ਕੇ ਆ ਰਹੀ ਹੈ। ਪਹਿਲਾਂ ਖੇਤੀ ਆਰਡੀਨੈਂਸ, ਫਿਰ ਇਹੋ ਜਿਹੇ ਕਾਨੂੰਨ, ਮਾਰੂ ਕਾਨੂੰਨ ਡਰਾਈਵਰਾਂ ਵਾਸਤੇ। ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਡਰਾਈਵਰ ਡਰਾਈਵਰੀ ਕਰਦਾ ਹੈ, 8-10 ਹਜ਼ਾਰ ਤਨਖਾਹ ਲੈਂਦਾ ਹੈ, ਉਹਨਾਂ ਵਾਸਤੇ ਮਾਰੂ ਕਾਨੂੰਨ ਲੈ ਕੇ ਆਈ ਹੈ, ਜਿਹਦਾ PRTC Punbus contract worker union ਤੇ ਨਾਲ ਸਾਡੇ ਫਰੀਦਕੋਟ ਡਿਪੂ ਚ ਸੀਟੂ ਜਥੇਬੰਦੀ ਨੇ ਹਮਾਇਤ ਕੀਤੀ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਅਸੀਂ ਦੂਜੇ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਇਹਨਾਂ ਪ੍ਰੋਗਰਾਮਾਂ 'ਚ ਜਿਹੜਾ ਸਾਂਝਾ ਸੰਘਰਸ਼ ਹੈ, ਇਹਨਾਂ ਦਾ ਸਾਥ ਦਿਓ, ਜਿਹੜੇ ਕਾਲੇ ਕਾਨੂੰਨ ਇਹਨਾਂ ਨੂੰ ਰੱਦ ਕਰਾਈਏ।
ਕਿੰਨੇ ਤੋਂ ਕਿੰਨੇ ਸਮੇਂ ਦਾ ਜਿਹੜਾ ਗੇਟ ਰੈਲੀ ਤੁਹਾਡੀ?
ਇਹ ਸਾਡਾ Punjab ਲੈਵਲ ਦਾ ਪ੍ਰੋਗਰਾਮ ਆ। ਇਹ ਸਾਡਾ 11 ਤੋਂ 1 ਵਜੇ ਦਾ 2 ਘੰਟੇ ਦਾ ਪ੍ਰੋਗਰਾਮ ਸੀ। ਸਮੂਹ PRTC ਦੇ Punjab ਰੋਡਵੇਜ਼ ਦੇ ਗੇਟਾਂ ਤੇ ਗੇਟ ਰੈਲੀਆਂ ਕਰਕੇ ਜਿਹੜੀ ਸੈਂਟਰ ਸਰਕਾਰ ਹੈ ਉਹਨੂੰ ਹਲੂਣਾ ਦੇਣਾ। ਜੇਕਰ ਇਹ ਸਰਕਾਰ ਇਹਨਾਂ ਕਾਨੂੰਨਾਂ ਨੂੰ ਵਾਪਸ ਨਹੀਂ ਲੈਂਦੀ, ਆਉਣ ਵਾਲੇ ਦਿਨਾਂ 'ਚ ਅਸੀਂ 6 ਤਰੀਕ ਨੂੰ ਜਥੇਬੰਦੀ ਦੀ ਮੀਟਿੰਗ ਕਰਕੇ ਅਗਲੇ ਪ੍ਰੋਗਰਾਮ ਉਲੀਕਾਂਗੇ।